ਹਰਮਨ ਆਟੋ ਫਿਊਲਸ, ਗੋਨਿਆਣਾ ਰੋਡ ਤੇ। ਤਾਂ ਅਸੀਂ ਆਪਦੀ ਆਹ ਗੱਡੀ ਮੰਗਾਈ ਸੀਗੀ, ਸਟਾਕ ਮੰਗਾਇਆ ਸੀ ਡੀਜ਼ਲ ਤੇ ਪੈਟਰੋਲ ਦਾ। ਤਾਂ ਅਸੀਂ ਜਦੋਂ ਡਿਪੂ ਤੋਂ ਗੱਡੀ, ਅਸੀਂ ਆਪਦੀ ਗੱਡੀ ਪਿੱਛੇ ਲੈ ਕੇ ਆਉਂਦੇ ਵੀ ਰਾਹ 'ਚ ਕੋਈ ਚੋਰੀ ਨਾ ਹੋਵੇ। ਤੇ ਜਦੋਂ ਅਸੀਂ ਆਪਦੇ ਪੰਪ ਤੇ ਗੱਡੀ ਜਦੋਂ ਖਾਲੀ ਕੀਤਾ, ਖਾਲੀ ਕੀਤਾ, ਗੱਡੀ ਨੂੰ ਸਾਰੀ ਚੈੱਕ ਚੁੱਕ ਕਰਿਆ ਵੀ ਸਾਡਾ, ਉਸ ਤੋਂ ਬਾਅਦ ਜਦੋਂ ਸਾਡਾ ਕੰਪਿਊਟਰ 'ਚ ਇੱਕ ਆਟੋਮੇਸ਼ਨ ਹੈਗਾ ਤੇ ਸਾਡਾ ਸਟਾਕ ਘਟ ਰਿਹਾ ਸੀ ਕੁਛ 200 ਕਾਰਡ 300 ਲੀਟਰ ਡੀਜ਼ਲ ਸੀ, 100 ਕੁ ਲੀਟਰ ਪੈਟਰੋਲ ਸੀਗਾ। ਤਾਂ ਸਾਨੂੰ ਸ਼ੱਕ ਪਿਆ ਤੇ ਅਸੀਂ ਡਰਾਈਵਰ ਨੂੰ ਪੁੱਛਗਿੱਛ ਕੀਤੀ ਤਾਂ ਉਹ ਘਬਰਾ ਗਿਆ ਜੀ। ਠੀਕ ਹੈ ਜੀ, ਤੇ ਜਦੋਂ ਅਸੀਂ ਫਿਰ ਉਹਨੂੰ ਕਿਹਾ ਵੀ ਤੇਰੇ ਚੋਰੀ ਦੇ ਟੈਂਕ ਬਣੇ ਹੋਏ ਆ ਅੰਦਰ, ਵੀ ਤੂੰ ਦੱਸ ਦੇ, ਤਾਂ ਉਹ ਜਮਾਂ ਘਬਰਾ ਗਿਆ। ਫਿਰ ਜਦੋਂ ਅਸੀਂ ਆਪਸ ਵਿੱਚ ਸਾਰੀ ਗੱਲਬਾਤ ਕਰਨ ਲੱਗ ਗਏ, ਆਪਦਾ ਸਟਾਕ ਸਟੂਕ ਪਹਿਲਾਂ ਕਿੰਨਾ ਘਟਿਆ, ਇਹ ਉਹ ਸਾਰਾ ਦੇਖਣ ਲੱਗ ਗਏ, ਤਾਂ ਓਨੇ ਨੂੰ ਡਰਾਈਵਰ ਭੱਜ ਗਿਆ। ਫਿਰ ਉਸ ਤੋਂ ਬਾਅਦ ਅਸੀਂ ਇਨਸਪੈਕਸ਼ਨ ਸ਼ੁਰੂ ਕੀਤੀ ਗੱਡੀ ਦੀ, ਤੇ ਜਦੋਂ ਅਸੀਂ ਰਾਤ ਨੂੰ ਲੱਭੀ ਗਏ, ਲੱਭੀ ਗਏ, ਤਾਂ ਸਾਨੂੰ ਇੱਕ ਪੱਤੀ ਲੱਭੀ ਅੰਦਰੋਂ। ਠੀਕ ਹੈ ਜੀ, ਤਾਂ ਪੱਤੀ ਲੱਭੀ ਤਾਂ ਅਸੀਂ ਉਹਨੂੰ ਹਿਲਾਇਆ, ਇੱਧਰ ਉੱਧਰ ਕਰਿਆ, ਤਾਂ ਥੱਲੋਂ ਡੀਜ਼ਲ ਜਾਂ ਪੈਟਰੋਲ ਥੱਲੇ ਤੇ ਮੇਨ ਟੈਂਕ ਚ ਆਉਣ ਲੱਗ ਗਿਆ, ਜਿਹੜਾ ਚੋਰੀ ਵਾਲਾ ਟੈਂਕ ਚੋਂ ਥੱਲੇ ਆਉਣ ਲੱਗ ਗਿਆ। ਮੇਨ ਟੈਂਕ ਜਦੋਂ ਡਿੱਗਣ ਲੱਗ ਗਿਆ, ਫਿਰ ਸਾਡਾ ਹੋਸ਼ ਉੱਡ ਗਏ ਵੀ ਆਹ ਕੀ ਸਿਸਟਮ ਬਣਿਆ ਹੋਇਆ ਅੰਦਰ ਸਾਰਾ। ਫਿਰ ਅਸੀਂ ਅਗਲੇ ਦਿਨ ਕੰਪਲੇਂਟ ਕੰਪਲੂਟ ਕਰੀ, ਸਾਰਿਆਂ ਨੂੰ ਮੇਲਾਂ ਮੂਲਾਂ ਪਾਈਆਂ, ਪੁਲਿਸ 'ਚ ਦੱਸਿਆ, ਆਹ ਸਾਰਾ ਸਾਡੇ ਨਾਲ ਠੱਗੀ ਹੋਈ ਸੀਗੀ। ਹੁਣ ਇਹ ਗੱਡੀ ਦੀ ਠੱਗੀ ਸਾਡੇ ਨਾਲ 400 ਲੀਟਰ ਦੀ ਹੈ ਤੇ ਅਸੀਂ ਹਿਸਾਬ ਲਾਈਏ ਤਾਂ ਸਾਡੇ ਨਾਲ 13-14 ਹਜ਼ਾਰ ਲੀਟਰ ਦੀ ਠੱਗੀ ਹੋਈ ਹੋਈ ਹੈ ਪੂਰੇ ਸਾਲ 'ਚ।
ਅੱਛਾ, ਕਿੰਨੀ ਕੁ ਵਾਰ ਤੁਹਾਡੇ ਕੋਲ ਇਹ ਗੱਡੀ ਆ ਚੁੱਕੀ?
ਇਹ ਜੀ ਸਾਡੇ ਕੋਲ 1.5 ਸਾਲ ਤੋਂ ਇਹ ਗੱਡੀ ਆ ਰਹੀ ਹੈ। ਇਹਦੀਆਂ ਹੋਰ ਇਸ ਕੰਟਰੈਕਟਰ ਦੀਆਂ ਤਿੰਨ ਗੱਡੀਆਂ ਹੋਰ ਸਾਡੇ ਕੋਲ ਆਉਂਦੀਆਂ ਡੀਜ਼ਲ ਛੱਡਣ। ਇਹਨਾਂ ਦਾ ਕੰਟਰੈਕਟ ਹੈਗਾ ਨਿਆਰਾ ਵਾਲਿਆਂ ਨਾਲ, ਤੇ ਇਹ ਕੰਟਰੈਕਟਰ ਦੀ 8-9 ਗੱਡੀਆਂ ਨੇ ਨਿਆਰਾ 'ਚ, ਤੇ ਸਾਡੇ ਕੋਲ ਤਿੰਨ ਚਾਰ ਗੱਡੀਆਂ ਇਹ ਗੇੜੇ ਲਾਉਂਦੀਆਂ ਹੀ ਆ।
ਤੇ ਕਿਹੋ ਜਿਹੀ ਤੁਹਾਡੇ ਕੋਲੋਂ ਕਾਰਵਾਈ ਕਰਾਈ ਗਈ ਹੈ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ?
ਬਸ ਜੀ ਸਰ, ਹੁਣ ਅਸੀਂ ਪੁਲਿਸ ਨੂੰ ਦੱਸਿਆ ਹੋਇਆ, ਪੁਲਿਸ ਸਾਰਿਆਂ ਨੂੰ ਬੁਲਾ ਰਹੀ ਹੈ, ਨਾਪ ਤੋਲ ਅਫਸਰ ਆਏ ਹੋਏ ਆ, ਨਿਆਰਾ ਦੇ ਅਫਸਰ ਆਏ ਹੋਏ ਆ ਅੱਜ। ਹੁਣ ਇਹ ਮਸਲੇ ਨੂੰ 18 ਤਰੀਕ ਦਾ ਮਸਲਾ ਤੇ ਅੱਜ ਸਾਰੇ ਆਏ ਹੋਏ ਆ ਜੀ। ਤੇ ਹੁਣ ਦੇਖਦੇ ਹਾਂ ਕੀ ਕਹਿੰਦੇ ਆ। ਹੁਣ ਇਸ ਮੇਨ ਤਾਂ ਚੱਕਰ ਸਰ ਇਹ ਹੈ ਜੀ, ਇਹ ਸੀਲਾਂ ਲੱਗਦੀਆਂ, ਨਾਪ ਤੋਲ ਅਫਸਰ ਦੀਆਂ ਸੀਲਾਂ ਲੱਗਦੀਆਂ, ਨਿਆਰਾ ਐਨਰਜੀ ਦੀਆਂ ਸੀਲਾਂ ਲੱਗਦੀਆਂ। ਇਹ ਸੀਲਾਂ ਲੱਗਣ ਤੋਂ ਬਾਅਦ ਇਹ ਟੈਂਕ ਬਣੇ ਆ ਚੋਰੀ ਵਾਲੇ ਕਿ ਪਹਿਲੇ ਹੀ ਬਣੇ ਹੋਏ ਆ, ਕੀ ਭਗਤ ਹੈਗੀ ਆ, ਇਹ ਕੀ ਹਿਸਾਬ ਹੈਗਾ, ਸਾਨੂੰ ਸਮਝ ਨਹੀਂ ਆ ਰਹੀ ਹੈ। ਇਹ ਮੈਨੀਪੂਲੇਸ਼ਨ ਜਿਹੜੀ ਟੈਂਕ 'ਚ ਹੋਈ ਹੈ, ਕਦੋਂ ਹੋਈ ਹੈ, ਕਿਵੇਂ ਹੋਈ ਹੈ, ਕੰਟਰੈਕਟਰ ਕਿਵੇਂ ਕਰ ਸਕਦਾ?
ਅੱਛਾ, ਕੀ ਮੰਗ ਕਰਦੇ ਹੋ ਤੁਸੀਂ?
ਸਰ, ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਅਸੀਂ ਵੀ ਹੁਣ ਅਸੀਂ ਇੱਕ ਕੰਮ ਖੋਲ੍ਹਿਆ, ਉਹਦੇ ਕਮਾਉਣ ਵਾਸਤੇ ਹੀ ਖੋਲ੍ਹਿਆ ਜੀ। ਹੁਣ ਜਦੋਂ ਅਸੀਂ ਆਪਦੇ ਪੱਲੋਂ ਹੀ ਡੀਜ਼ਲ ਪਾਈ ਜਾਂਦੇ ਹਾਂ ਸਾਰਿਆਂ ਨੂੰ, ਇਹਦਾ ਕੀ ਫਾਇਦਾ ਹੋ ਗਿਆ ਆਪਾਂ ਨੂੰ? 13-14 ਹਜ਼ਾਰ ਦਾ ਲੀਟਰ ਦੀ ਠੱਗੀ ਤਾਂ ਬਹੁਤ ਵੱਡੀ ਠੱਗੀ ਹੋ ਗਈ। ਤੁਸੀਂ ਲਾਓ ਹਿਸਾਬ ਲਾਓ, 14-15 ਲੱਖ ਰੁਪਈਆ ਹੋ ਗਿਆ, ਤੇਰਾ ਜਿੰਨਾ ਵੀ ਬਣਦਾ ਹੈਗਾ।
ਠੀਕ ਹੈ।
ਅੰਦਾਜ਼ਾ ਤਾਂ ਦੇ ਰਿਹਾ ਤੁਹਾਨੂੰ ਇੱਕ ਮੈਂ।
ਨਾ ਮਿਲਿਆ?
ਸਰ, ਸਾਰਾ ਪੰਜਾਬ ਐਸੋਸੀਏਸ਼ਨ ਸਾਡੇ ਨਾਲ ਹੈ ਜੀ। ਜੋ ਹੁਣ ਸਾਡੀ ਪਹਿਲ ਇਹ ਹੈ ਵੀ ਸਾਨੂੰ ਇਨਸਾਫ ਮਿਲ ਜੇ, ਨਾ ਮਿਲਿਆ ਤਾਂ ਸਾਰੀ ਐਸੋਸੀਏਸ਼ਨ ਸਾਡੇ ਨਾਲ ਹੈ। ਅਸੀਂ ਜਿਹੜੀ ਹੱਦ ਤੱਕ ਜਾਣਾ ਹੋਇਆ ਅਸੀਂ ਜਾਵਾਂਗੇ।
ਮੈਂ ਜੀ ਏਐਸਆਈ ਰਜਿੰਦਰ ਸਿੰਘ, ਥਾਣਾ ਨਈਆਂਵਾਲਾ, ਜ਼ਿਲ੍ਹਾ ਬਠਿੰਡਾ।
ਤੇ ਜਿਹੜਾ ਇਹ ਆਪਣਾ ਗੱਡੀ ਫੜੀ ਗਈ ਸੀ, ਇਹ ਇਹਨਾਂ ਦੇ ਬਿਆਨਾਂ ਦੇ ਮੁਤਾਬਕ ਕੋਈ ਡਰਾਈਵਰ ਤੇਲ ਲੈ ਕੇ ਆਏ ਸੀਗੇ ਡੰਪ ਤੋਂ, ਉਦੋਂ ਬਾਅਦ ਤੇਲ ਘੱਟ ਘੱਟ ਹੋਣਾ ਪਾਇਆ ਗਿਆ, ਜਿਨ੍ਹਾਂ ਦੇ ਇਹਨਾਂ ਦੇ ਬਿਆਨ ਤੇ ਅਸੀਂ ਜਿਹੜਾ ਇਹ ਮੁਕੱਦਮਾ ਨੰਬਰ ਇਹਨਾਂ ਦੇ ਬਿਆਨ ਦਰਜ ਰਜਿਸਟਰ ਕਰਤਾ ਹੈਗਾ। ਤੇ ਅੱਜ ਜਿਹੜੀ ਨਾਪਤੋਲ ਟੀਮ ਹੈ ਜਿਹੜੀ ਹੈਗੀ ਆ ਤੇ ਇੱਕ ਨਾਇਰਾ ਕੰਪਨੀ ਦੀ ਜਿਹੜੀ ਟੀਮ, ਉਹਨਾਂ ਨੂੰ ਅਸੀਂ ਬੁਲਾਇਆ ਹੈਗਾ। ਉਹ ਇੱਕ ਤਾਂ ਨਾਇਰਾ ਜਿਹੜੀ ਕੰਪਨੀ ਉਹ ਸੀਲਾਂ ਬਾਰੇ ਦੱਸਣਗੇ ਤੇ ਨਾਪਤੋਲ ਵਾਲੇ ਵੀ ਆਪਦੀਆਂ ਸੀਲਾਂ ਦੱਸਣਗੇ ਤੇ ਤੇਲ ਦੀ ਜਿਹੜੀ ਮਿਣਤੀ ਕੀਤੀ ਜਾਊਗੀ।
ਜੇਕਰ ਗੱਲ ਕੀਤੀ ਜਾਵੇ ਤੇਲ ਦੀ ਕਿਸ ਤਰ੍ਹਾਂ ਚੋਰੀ ਕਰਦੇ ਸੀਗੇ ਤੇ ਜਿਹੜਾ ਹੈਗਾ ਕਿਸ ਤਰ੍ਹਾਂ ਇਹਨਾਂ ਸਾਰਾ ਜਿਹੜਾ ਇਹ ਗਰੋਹ ਚੱਲ ਰਿਹਾ ਸੀਗਾ?
ਇਹ ਗਰੋਹ ਇਹ ਚੱਲ ਰਿਹਾ ਜੀ, ਇਹ ਜਿਹੜਾ ਟੈਂਕਰ ਹੈਗਾ, ਟੈਂਕਰ ਜਿਹੜਾ ਪਹਿਲਾਂ ਤੋਂ ਜਿਹੜੀ ਬਾਡੀ ਮੈਨੂਫੈਕਚਰਿੰਗ ਹੈਗੀ ਇਹਦੀ, ਪਰ ਲੇਕਿਨ ਇਹਨਾਂ ਨੇ ਜਿਹੜਾ ਟੈਂਕ ਦੇ ਵਿੱਚ ਉੱਪਰਲੀ ਬਾਡੀ ਜਿਹੜੀ ਹੈਗੀ ਉਹਦੇ ਉੱਪਰ ਛੱਤ ਦੇ ਵਿੱਚ ਇਹਨਾਂ ਨੇ ਇੱਕ ਪੱਤੀਆਂ ਲਗਾਈਆਂ। ਉਹ ਜਦੋਂ ਟੈਂਕ ਖਾਲੀ ਹੋ ਜਾਂਦਾ ਹੈਗਾ, ਟੈਂਕ ਖਾਲੀ ਹੋਣ ਤੋਂ ਬਾਅਦ ਉਹ ਜਿਹੜੀ ਪੱਤੀ ਹੈਗੀ ਆ ਉਹਨੂੰ ਖਿੱਚ ਲੈਂਦੇ ਆ। ਖਿੱਚਣ ਤੋਂ ਬਾਅਦ ਜਿਹੜਾ ਉਹ ਤੇਲ ਬੇਬੀ ਟੈਂਕ 'ਚ ਜਾਂਦਾ, ਉਹ ਵਾਪਸ ਵੱਡੇ ਟੈਂਕ 'ਚ ਆ ਜਾਂਦਾ। ਉਸ ਤੋਂ ਬਾਅਦ ਇਹ ਬਾਹਰ ਕੱਢ ਲੈਂਦੇ ਆ ਟੈਂਕ ਤੇਲ ਆਪਦਾ।
ਠੀਕ ਹੈ, ਕਿੰਨੇ ਕੁ ਦੀ ਹੇਰਾਫੇਰੀ ਤੁਹਾਨੂੰ ਲੱਗਦਾ ਜਿਹੜੀ ਹੋਈ ਹੈ?
ਇਹਨਾਂ ਦੇ ਬਿਆਨਾਂ ਮੁਤਾਬਕ 78 ਕੁ ਲੀਟਰ ਹੈਗਾ ਜੀ ਪੈਟਰੋਲ ਤੇ 261 ਲੀਟਰ ਡੀਜ਼ਲ ਆ।
ਠੀਕ ਹੈ ਜੀ, ਤੇ ਕਿਹੋ ਜਿਹੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਹੈ, ਕੋਈ ਕਿਸੇ ਨੂੰ ਗ੍ਰਿਫਤਾਰ ਕੀਤਾ ਗਿਆ?
ਅਜੇ ਕਿਸੇ ਨੂੰ ਤਫਤੀਸ਼ ਬਾਕੀ ਆ ਜੀ। ਅੱਜ ਜਿਹੜਾ ਨਾਪਤੋਲ ਟੀਮ ਬੁਲਾਈ ਆ ਤੇ ਨਾਲੇ ਆਪਣਾ ਨਾਇਰਾ ਮਹਿਕਮਾ ਬੁਲਾਇਆ, ਕੰਪਨੀ ਦੇ ਮੁਲਾਜ਼ਮ ਬੁਲਾਏ ਗਏ। ਉਹ ਆਪਾਂ ਨੂੰ ਅੱਜ ਜਿਹੜੀ ਕੋਈ ਰਿਪੋਰਟ ਦੇਣਗੇ, ਉਸ ਤੋਂ ਬਾਅਦ ਜਿਹੜੀ ਅਗਲੀ ਜਿਹੜੀ ਗ੍ਰਿਫਤਾਰੀ ਸੰਬੰਧੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਕਿੰਨੇ ਲੋਕਾਂ ਖਿਲਾਫ ਮਾਮਲਾ ਦਰਜ?
ਦੋਵਾਂ ਖਿਲਾਫ ਦਰਜ ਆ ਮੁਕੱਦਮਾ।